ਆਹ ਵੀਡੀਓ ਦੇਖਿਓ ਬਈ, ਨਰੂਲਾ ਫੈਮਿਲੀ ਵਾਲੇ ਕਹਿੰਦੇ ਜਿਹੜੇ ਤੀਵੀਆਂ ਦਿਖਾ ਕੇ ਕਮਾਈ ਕਰਨ ਵਾਲਿਆਂ ਨੂੰ ਜਰਦੇ ਨਹੀਂ, ਉਹਨਾਂ ਦੀ ਸੋਚ ਨੈਰੋ ਮਾਈਂਡਡ ਆ। ਸੁਣਿਓ ਇਹਨਾਂ ਦੀ ਗੱਲ ਤੇ ਦਿਓ ਆਪਣੇ ਵਿਚਾਰ।
ਭਾਜੀ, ਉਹ ਕਹਿੰਦੇ ਆ ਵੀ ਘਰ ਵਾਲੀ ਦਿਖਾ ਕੇ ਪੈਸੇ ਕਮਾਉਂਦੇ ਆ, ਤੇ ਇੱਥੇ ਫਿਲਮਾਂ 'ਚ ਕੀ ਹੁੰਦਾ? ਫਿਲਮਾਂ ਦੇ ਵਿੱਚ ਵੀ ਤਾਂ ਕਰੈਕਟਰ 'ਚ ਇੱਕ ਲੇਡੀ ਆਈ, ਉਹ ਵਾਈਫ ਆਈ, ਉਹਦੀ ਭੈਣ ਆਈ। ਫਿਲਮਾਂ 'ਚ ਵੀ ਤਾਂ ਇਹੀ ਹੁੰਦਾ, ਨਾਟਕਾਂ 'ਚ ਵੀ ਇਹੀ ਹੁੰਦਾ। Song ਦੇ ਵਿੱਚ ਕੀ ਹੁੰਦਾ? ਕੁੜੀ ਨੱਚਦੀ ਨਹੀਂ? ਇਹ ਉਹਨਾਂ ਦੀ ਸੋਚ ਆ, ਉਹ ਬੋਲਦੇ ਆ, ਬੋਲੀ ਜਾਣ, ਸਾਨੂੰ ਕੋਈ ਫਰਕ ਨਹੀਂ।
ਫਿਰ ਹੁਣ ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ?
ਦੇਖੋ ਭਾਜੀ, ਅਸੀਂ ਇੰਜੋਏ ਕਰਦੇ ਆ। ਦੁਨੀਆ ਤੇ ਇੱਕ ਵਾਰੀ ਆਏ ਆ, ਚਲੇ ਜਾਣਾ ਭਾਜੀ। ਲੋਕੀ ਲੱਖ ਬੋਲਦੇ ਆ, ਬੋਲੀ ਜਾਣ, ਅਸੀਂ ਆਪਦਾ ਇੰਜੋਏ ਕਰਦੇ ਆ। ਰੀਲ ਬਣਾਉਣਾ ਕੋਈ ਮਾੜੀ ਗੱਲ ਆ ਜੀ? ਹੁਣ ਜਿਨ੍ਹਾਂ ਦੀ ਸੋਚ ਹੀ ਉਹ ਨੈਰੋ ਆ, ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ।
ਹੁਣ ਕੋਈ ਅਸਰ ਨਹੀਂ ਹੁੰਦਾ ਉਹਨਾਂ ਦਾ?
ਉਹ ਕਹਿੰਦੇ ਆ ਤੁਹਾਡੇ ਕਬਰਾਂ 'ਚ ਪੈਰ ਆ। ਯਾਰ, ਲੱਗਦਾ ਤੈਨੂੰ ਕਬਰਾਂ 'ਚ ਪੈਰ ਆ? ਕਬਰ ਤਾਂ ਪਤਾ ਹੀ ਨਹੀਂ, 22 ਸਾਲ ਵਾਲੇ ਦੇ ਵੀ ਲੈ ਜਾਣਾ ਜਿਹਨੂੰ ਲੈ ਕੇ ਜਾਣਾ ਉਹਨੇ। ਤੇ ਅਸੀਂ ਤਾਂ ਆਪਦਾ ਇੰਜੋਏ ਕਰਦੇ ਆਂ।